ਕਲੀ ਦੇ ਕਹਿੰਦੇ ਮਿੱਤਰੋ ਅਰਜਨ ਚੱਲਣ ਵਾਲਾ ਛੇ ਸੌ ਪੰਜ। ਇਹ ਧੂਆਂ ਧੂਆਂ ਧਾਰ ਕਰਤਾ ਚੋਬਰ ਨੇ, ਤੁਰਨ ਸਾਰੀ ਗੇਰ ਲਾਤਾ ਗੱਭਰੂ ਨੇ, ਤੁਰਨ ਸਾਰੀ ਗੇਰ ਪਾ ਲਿਆ। ਪਾਉਂਦਾ ਪੜਾਕੇ ਇਧਰਲੇ ਪਾਸੇ ਕਹਿੰਦੇ ਮਿੱਤਰੋ ਬੈਲੀ, ਕਹਿੰਦੇ ਅਰਜਨ ਬੈਲੀ
ਗੱਲਾਂ ਮੈਚ ਕਰਾ ਦੇ
ਬਣਾਤਾ ਜਹਾਜ਼ ਚੋਬਰ ਨੇ ਮਿੱਤਰੋ। ਇਧਰਲੇ ਪਾਸੇ ਲੰਪ ਚੈੱਕ ਕਰੋ ਧੂਏ ਦੀ ਲੰਪ, ਪਹਿਲਾਂ ਤਾਂ ਧੂਆਂ ਧਾਰ ਕਰਦਾ ਤੁਰਿਆ ਜਾਂਦਾ ਚੋਬਰ।
ਗੁੱਡੀ ਟਰਾਲੀ
ਪਹਿਲਾ ਚੱਕਰ ਲੱਗੀ ਜਾਂਦਾ ਜੀ ਅਰਜਨ ਛੇ ਸੌ ਪੰਜ ਦਾ। ਉਹ ਆਉਂਦਾ ਇਧਰਲੇ ਪਾਸੇ, ਲਾਟਾਂ ਦੇਖੋ ਮਿੱਤਰੋ ਟਰੈਕਟਰ ਦੀਆਂ।
ਕਰਦਾ ਆ ਰਿਹਾ ਏ ਜੱਗਿਆ, ਕਮਾਲ ਕਰਦਾ ਆ ਰਿਹਾ, ਕਮਾਲ ਕਰਦਾ ਹੋਇਆ ਮੇਰੇ ਵੀਰੋ।
ਤੇ ਚੋਬਰ ਕਹਿੰਦੇ ਮੈਨੂੰ ਲੱਗਦਾ ਢਾਪ ਦੂ ਐਤਕੀ ਤਾਂ, ਕਰਤਾ ਕੰਮ।
ਐਨ ਕਹਿੰਦੇ ਜੱਗੀ ਕਿਤੌੜ ਮਾਰ ਕਰਦਾ, ਦਿੱਲੀ ਹਰੀਪੁਰੀਆ ਮਾਰ ਕਰਦਾ। ਆਹ ਕਹਿੰਦੇ ਦੀਪਾ ਹਰਨਾਮਪੁਰੀਆ ਮੇਰੇ ਵੀਰੋ, ਇਸ ਵੇਲੇ ਆਹ ਅਰਜਨ ਉਹਦਾ ਹੋਏ ਅਰਜਨ ਉਹਦਾ ਕਹਿੰਦੇ ਅਰਜਨ ਅਰਜਨ।
ਕਿਆ ਬਾਤ ਆ, ਕਿਆ ਬਾਤ ਆ। ਅਰਜਨ ਬੈਲੀ, ਅਰਜਨ ਬੈਲੀ ਸੱਜਣਾ, ਬਾਜ ਬਦਲ ਗਿਆ ਟਰੈਕਟਰ।
ਆਹ ਟਰੈਕਟਰ ਦਾ ਕਹਿੰਦੇ ਜੇ ਸੋਲਾਂ ਤਰੀਕ ਦੀ ਗੱਲ ਕਰੀਏ ਦਸਵਾਂ ਨੰਬਰ ਬਣਿਆ, ਜੇ ਗੱਲ ਕਰੀਏ ਕਹਿੰਦੇ ਪੱਚੀ ਤਰੀਕ ਦੀ ਤਾਂ ਇਸੇ ਟਰੈਕਟਰ ਦਾ ਮੇਰੇ ਵੀਰੋ ਛੇਵਾਂ ਨੰਬਰ ਬਣਿਆ।
ਏ ਵਿਚਾਲੂ ਵਿਚਾਲੂ ਕਰਦਾ ਜਾਂਦਾ ਟਰੈਕਟਰ, ਵਿਚਾਲੂ ਵਿਚਾਲੂ।
ਵਧੀਆ ਰੰਗ ਦੇ ਵਿੱਚ ਆ, ਹੁਣ ਨੰਬਰਾਂ ਚ ਆਉਣ ਲੱਗ ਗਿਆ ਟਰੈਕਟਰ। ਵੱਡੀ ਮੁਬਾਰਕਬਾਦ ਹੈ ਦੀਪਾ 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 ਦੀਪਾ।
ਉਹ ਚੱਕਰ ਮਿੱਤਰੋ ਪੂਰੇ ਹੋ ਚੁੱਕੇ ਆ ਦੋਨੇ ਚੱਕਰ ਟਰੈਕਟਰ ਦੇ। ਦੇਖਦੇ ਆ ਕਿੰਨੇ ਟਾਈਮ 'ਚ ਕਰਤਾ ਕਲੱਚ। ਇਹ ਆ ਗਿਆ।
ਹਾਏ ਹਾਏ, ਉਹ ਬਹੁਤ ਅੜਵਾੜਾ ਬਣਿਆ ਫਿਰਦਾ ਹੁਣ ਟਰੈਕਟਰ, ਬਹੁਤ ਅੜਵਾੜਾ ਬਣਿਆ ਫਿਰਦਾ। ਇਹ ਕਹਿੰਦੇ ਗਰਾਊਂਡ ਸਤਾਕਰ ਅੰਕਲ ਜੀ ਦੀ ਟੈਕਨੀਕਲ ਤਕਨੀਕ ਦੇ ਨਾਲ ਤਿਆਰ ਕੀਤਾ ਹੋਇਆ। ਧੰਨਵਾਦ ਕਰਦੇ ਆ। ਇਹਦਾ ਟਾਈਮ ਨੋਟ ਕਰੋ, ਇੱਕ ਮਿੰਟ ਉਣੰਜਾ ਸੈਕਿੰਡ ਛਪੰਜਾ ਮਾਈਕਰੋ ਮੇਰੇ ਵੀਰੋ, ਇੱਕ ਉਣੰਜਾ ਛਪੰਜਾ, ਉਣੰਜਾ ਛਪੰਜਾ।
ਕਿਆ ਬਾਤ ਆ ਜੀ, ਹੁਣ ਤੱਕ ਦਾ ਸਭ ਤੋਂ ਤੇਜ਼ ਆਉਣ ਵਾਲਾ ਟਰੈਕਟਰ ਆ ਮਿੱਤਰੋ ਇਹ ਤਿੰਨਾਂ ਚੋਂ।
ਜੇ ਕਿਸੇ ਨੇ ਕੋਈ ਨਵਾਂ ਸਿੰਮ।